ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜਿੰਦਰ ਤੇ ਇੱਕ ਨਵੀਂ ਸ਼ੁਰੂਆਤ ਕੀਤੀ ਸੀਗੀ। ਆਪਾਂ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਵੀਡੀਓ ਬਣਾਉਂਦੇ ਹੁੰਦੇ ਸੀਗੇ ਤੇ ਉਹਨੂੰ ਤੁਸੀਂ ਬੜਾ ਸਾਰਾ ਪਿਆਰ ਦਿੱਤਾ, ਬਹੁਤ ਵਧੀਆ ਲੱਗਿਆ ਤੇ ਹੁਣ ਆਪਾਂ ਵੱਡੀਆਂ ਵੀਡੀਓ ਵੀ ਲੈ ਕੇ ਆਉਣ ਲੱਗ ਗਏ ਤਾਂ ਕਿ ਪਿੰਡ ਦਾ ਇਤਿਹਾਸ ਜਿਹੜਾ ਚੰਗੀ ਤਰ੍ਹਾਂ ਪਤਾ ਲੱਗ ਸਕੇ। ਤੇ ਧੌਲੇ ਪਿੰਡ ਦੀ ਆਪਾਂ ਦੋ ਵੀਡੀਓ ਬਣਾਉਣੇ। ਸਭ ਤੋਂ ਪਹਿਲਾਂ ਬੋਰਡ ਕੋਲੇ ਖੜੇ ਆ, ਇਹ ਤੋਂ ਕਿਲੋਮੀਟਰ ਵੀ ਨਹੀਂ ਕਹਿ ਸਕਦਾ ਮੈਂ, ਪੰਜ ਸੌ ਮੀਟਰ ਦੀ ਦੂਰੀ ਤੇ ਇੱਥੇ ਬੱਸ ਸਟੈਂਡ ਆ ਤੇ ਬੱਸ ਸਟੈਂਡ ਦੇ ਵੱਲ ਦੀ ਹੁੰਦੇ ਹੋਏ ਆਪਾਂ ਸਾਰਾ ਪਿੰਡ ਘੁੰਮਣਾ। ਪਿੰਡ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਨੇ ਉਹ ਵੀ ਘੁਮਾਵਾਂਗੇ ਤੇ ਇਸ ਵਾਰ ਆਪਾਂ ਨਾ ਥੋੜਾ ਜਿਹਾ ਘੱਟ ਰੱਖਣਾ ਕੰਟੈਂਟ ਜਿਹੜਾ ਧੌਲੇ ਪਿੰਡ ਦਾ। ਨੈਕਸਟ ਵੀਡੀਓ ਬਣਾਉਣੀ ਹੈ ਜਿਹੜੀ ਕਿ ਘੰਟੇ ਡੇਢ ਘੰਟੇ ਦੀ ਹੋਊਗੀ, ਉਹਦੇ ਵਿੱਚ ਤੁਹਾਨੂੰ ਸਾਰੇ ਜਿੰਨੇ ਇੱਥੇ ਡੇਰੇ ਮੌਜੂਦ ਨੇ, ਗੁਰਦੁਆਰਾ ਸਾਹਿਬ ਹੋ ਗਏ ਜਾਂ ਵੱਖ-ਵੱਖ ਧਾਰਮਿਕ ਸਥਾਨ ਹੋ ਗਏ, ਕੋਈ ਇੱਥੋਂ ਦਾ ਇਤਿਹਾਸ ਆ, ਕਿਸੇ ਵੀ ਤਰ੍ਹਾਂ ਦਾ ਕੋਈ ਪੁਰਾਣਾ ਇਤਿਹਾਸ ਆ, ਕਿਵੇਂ ਪਿੰਡ ਵੱਜਿਆ, ਉਹ ਸਾਰਾ ਕੁਝ ਤੁਹਾਨੂੰ ਇੱਕ ਛੋਟੀ ਵੀਡੀਓ ਦੇ ਰਾਹੀਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਨੂੰ ਸ਼ੇਅਰ ਕਰਕੇ ਵੀਡੀਓ ਦੇਖਣ ਲੱਗ ਜਾਓ। ਆਜੋ ਚੱਲਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਤੇ ਬੈਠੇ ਆ ਪਿੰਡ ਧੌਲਾ ਦੇ ਵਿੱਚ ਤੇ ਇਹ ਧੌਲੇ ਦਾ ਵੀ ਵਿਰਾਸਤੀ ਖੂਹ ਆ ਤੇ ਇਹਦੇ ਕੋਲ ਹੀ ਇੱਥੇ ਬਾਬੇ ਬੈਠੇ ਸੀਗੇ ਸਾਰੇ। ਤੇ ਬਹੁਤ ਲੋਕਾਂ ਦੇ ਮੈਸੇਜ ਆਏ ਸੀਗੇ ਧੌਲੇ ਦੇ ਉੱਤੋਂ ਕਿ ਸਾਡੇ ਪਿੰਡ ਦੇ ਵਿੱਚ ਵਿਰਾਸਤੀ ਖੂਹ ਆ, ਉਹ ਜ਼ਰੂਰ ਦਿਖਾ ਕੇ ਜਾਇਓ। ਤੇ ਇਹਨੂੰ ਕਿੰਨਾ ਕੁ ਸਮਾਂ ਹੋ ਗਿਆ ਬਣੀ ਨੂੰ ਖੂਹ ਨੂੰ ਜੀ? ਕਿੰਨਾ ਸਮਾਂ ਹੋ ਗਿਆ ਉਹ ਬਾਬਾ ਜੀ?
ਇਹਨੂੰ ਉਹ ਤਾਂ ਬਹੁਤ ਸਾਲ ਹੋ ਗਏ, ਸਾਡੀ ਸੁਰਤ ਤੋਂ ਤਾਂ ਊਂ ਪਹਿਲਾਂ ਦਾ।
ਤੁਹਾਡੀ ਸੁਰਤ ਤੋਂ ਪਹਿਲਾਂ ਦਾ ਜੀ।
ਹਾਂ, ਜਿਹੜੀ ਆਹ ਮੁਰੰਮਤ ਮੁਰੰਮਤ ਕਰਾਈ ਹੈ, ਇਹ ਉਹ ਤੋਂ ਬਾਅਦ ਕਰਾਈ।
ਇਹ ਅੱਸੀ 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 ਸਾਲ ਪਚਾਸੀ ਅੱਸੀ ਪਚਾਸੀ ਸਾਲ
ਇਹ ਹੁਣ ਕਰਾਈ ਹੈ ਜੀ।
ਹਾਂ, ਇਹ ਇਹਨੂੰ ਹੋ ਗਏ ਹੋਣਗੇ ਪੰਦਰਾਂ ਸਾਲ।
ਤੋਂ। ਹਾਂ,
ਇਹਦਾ ਚੌਦਾਂ ਚ ਕਰਾ ਚੌਦਾਂ ਦੀ ਕਰਾਈ ਹੈ, ਚੌਦਾਂ।
ਹੈਂ? ਹਾਂ, ਚੌਦਾਂ ਦੀ ਕਰਾਈ।
ਚੌਦਾਂ ਚ ਮੁਰੰਮਤ ਕਰਾਈ ਹੈ ਜੀ।
ਹਾਂ,
ਠੀਕ ਹੈ ਜੀ। ਤੇ ਪਿੰਡ ਧੌਲੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਉਹ ਵੱਜੇ ਨੂੰ ਜੀ ਇੱਥੇ?
ਧੌਲਾ ਵੀ ਆ ਸਾਡੀ ਸੁਰਤ ਤੋਂ ਤਾਂ ਪਹਿਲਾਂ
ਧੌਲਾ ਤਾਂ ਜੀ
ਸੁਰਤ ਤੋਂ ਪਹਿਲਾਂ ਦਾ ਜੀ।
ਹਾਂ।
ਜਿਹੜਾ ਧੌਲਾ ਵੱਜਿਆ ਪਿੰਡ ਧੌਲੇ ਨੂੰ ਤਾਂ ਘੱਟੋ ਘੱਟ ਗਿਆਰਾਂ ਬਾਰਾਂ ਸੌ ਵਰ੍ਹਾ ਹੋ ਗਿਆ।
ਠੀਕ ਹੈ ਜੀ। ਗਿਆਰਾਂ ਬਾਰਾਂ ਸੌ ਬਰਾ ਜੀ।
ਹਾਂ, ਪੁਰਾਣਾ ਪਿੰਡ ਹੈ ਇਹ। ਜਿਹੜਾ ਸਾਡਾ ਪਿੱਛਾ ਜਿਹੜਾ ਢਾਲੀ ਵਾਲਾ, ਉਹ ਤਾਂ ਅਸੀਂ ਆਏ ਸੀ ਦੀਨੇ ਕਾਂਗੜ ਤੋਂ ਚੱਲ ਕੇ, ਦੀਨੇ ਕਾਂਗੜ ਤੋਂ ਆਏ ਹੋਏ ਢਾਲੀ ਵਾਲ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਸਿੱਧੂ ਆ ਉਹ ਆਏ ਆ ਕੁਛ ਮਹਾਰਾਜ ਤੋਂ।
ਮਹਾਰਾਜ ਤੋਂ ਜੀ।
ਹਾਂ, ਜਿਹੜਾ ਪਿੱਛਾ ਰਾਜ ਆ।
ਮਹਾਰਾਜ ਮੈਂ ਕਹਿੰਦਾ ਤਾਜੋ ਵੀ ਮਹਾਰਾਜ ਤੋਂ ਹੀ ਵੱਜਿਆ ਲਗਭਗ ਆਪਣੇ ਨੇੜੇ ਤੇੜੇ ਦੇ।
ਹਾਂ, ਜਿਹੜਾ ਜਿਹੜੇ ਪੰਡਤ ਆਏ ਹੋਏ ਨੇ ਸਾਡੇ ਹੋਰ, ਉਹ ਆਪਣੇ ਨੇ ਸੁਨਾਮ ਤੋਂ, ਹੋਰ ਵੀ ਆਏ ਨੇ ਸੁਨਾਮ ਤੋਂ ਬਹੁਤ ਘਰ।
ਠੀਕ ਹੈ ਜੀ।
ਅਸੀਂ ਜਿੰਨੀ ਬਿਰਾਦਰੀ ਆ, ਸਾਰੀਆਂ ਬਿਰਾਦਰੀਆਂ ਦੇ ਬੰਦੇ ਨੇ ਸਾਡੇ।
ਸਾਰੀਆਂ ਬਰਾਦਰੀਆਂ ਟੋਟਲ।
ਹਾਂ, ਸਾਰੇ ਮਲੇਰੇ ਵੀ ਜਾਰੇ ਜੀ ਢਾਲੀ ਵਾਲਾ, ਹਾਂ ਢਾਲੀ ਵਾਲਾ ਬੰਦਾ।
ਜ਼ਿਆਦਾ ਜ਼ਿਆਦਾ ਕਿਹੜੇ ਨੇ ਇੱਥੇ ਜੀ? ਜ਼ਿਆਦਾ ਜ਼ਿਆਦਾ ਧਾਲੀਵਾਲ ਨੇ। ਠੀਕ ਹੈ ਜੀ, ਠੀਕ ਹੈ।
ਮੁਸਲਮਾਨ ਵੀ ਪਹਿਲਾਂ ਬਹੁਤ ਘਰ ਸੀ ਤੇਲੀਆਂ ਦੇ, ਹੁਣ ਥੋੜ੍ਹੇ ਜਿਹੇ ਘੱਟ ਗਏ।
ਹਾਂਜੀ। ਤੇ ਆਪਣੇ ਕੁਛ ਆਪਣੇ ਲਾ ਲਓ ਵੀ ਗੁਰਦੁਆਰਾ ਅੜੀਸਰ ਸਾਹਿਬ ਦੇ ਕਰਕੇ ਵੀ ਪਿੰਡ ਧੌਲਾ ਜ਼ਿਆਦਾ ਮਸ਼ਹੂਰ ਹੋਇਆ ਹੁਣ।
ਅੜੀਸਰ ਸਾਹਿਬ, ਹਾਂ ਹਾਂ, ਇਹ ਅੜੀਸਰ ਸਾਹਿਬ ਵੀ ਇਹ ਇਹ ਤੋਂ ਧੌਲੇ ਤੋਂ ਮਸ਼ਹੂਰ ਹੋਇਆ ਜੀ।
ਠੀਕ ਹੈ ਜੀ।
ਇਹ ਦੋਨਾਂ ਦੀ ਹੱਦ ਦੇ ਵਿਚਾਲੇ ਹੈ ਜੀ।
ਦੋਨਾਂ ਦੀ ਹੱਦ ਦੇ ਵਿਚਾਲੇ ਆ।
ਐ ਐਂ ਵੱਟ ਆ ਜੀ ਨਾ ਤਾਂ ਇਹ ਧੌਲੇ 'ਚ ਅੱਧਾ ਕੁਛ ਇਹ ਕੁਛ ਇਹਨਾਂ ਅੜੀ ਇਹ 'ਚ ਧੌਲੇ 'ਚ, ਹਾਂ ਸਾਂਝਾ ਚ ਇਹ ਧੌਲੇ 'ਚ ਧੌਲੇ 'ਚ ਹੀ ਵੱਜਦਾ ਕੁਛ, ਜਿਹੜਾ ਵੱਧ ਧੌਲੇ 'ਚ ਆ ਇਹ ਜੀ।
ਹੂੰ। ਕੁਛ ਹੰਡਿਆਏ ਚ ਸੰਧ ਚ ਵੈਸੇ ਵੱਜਦਾ ਧੌਲੀ ਆ, ਜ਼ਿਆਦਾਤਰ ਧੌਲੀ ਕਹਿੰਦੇ ਆ ਵੀ ਅੜੀਸਰ ਸਾਹਿਬ ਵੱਧ ਧੌਲੇ ਚ ਆ ਜੀ।
ਹਾਂ ਜੀ,
ਠੀਕ ਹੈ ਜੀ, ਠੀਕ ਹੈ। ਤੇ ਪਿੰਡ ਦੇ ਲੋਕਾਂ ਦਾ ਪਿਆਰ ਬਣਿਆ ਹੋਇਆ ਵਧੀਆ।
ਬਹੁਤ ਵਧੀਆ ਜੀ। ਸਾਡੇ ਕੋਈ ਲੜਾਈ ਪੜਾਈ ਨਹੀਂ, ਸਾਡੇ ਬਹੁਤ ਜੇ ਕਿਤੇ ਮਾੜਾ ਉਹਦੀ ਇਕੱਠੇ ਹੋ ਜਾਂਦੇ ਨੇ।
ਠੀਕ ਹੈ ਜੀ।
ਸਾਡੇ ਬਹੁਤ ਵਧੀਆ ਬੰਦੇ ਲੋਕ ਨੇ ਸਾਡੇ।
ਹੂੰ। ਤੁਸੀਂ ਵੀ ਫਿਰ ਹੱਥ ਨੇ ਫਿਰ ਇੱਥੇ ਲਾਉਣੇ ਮਹਿਫਲ ਆ ਕੇ ਹੈ।
ਅਸੀਂ ਬੈਠੇ ਰਹਿੰਦੇ ਹਾਂ ਜੀ ਬੈਠੇ।
ਉਹ ਇੱਕ ਗੱਲ ਆਈ ਵੈਸੇ ਹਨਾ, ਆਪਾਂ ਨਾਰਮਲੀ ਗੱਲਾਂ ਕਰੀ ਜਾਂਦੇ ਆ ਵੀ ਘਰੇ ਹੁਣ ਟੈਨਸ਼ਨ ਟੂਸ਼ਨ ਹੋਏ ਦੇ, ਘਰੇ ਬੁੜੀਆਂ ਨਾਲ ਲੜ ਲੁੜ ਪੈਂਦੇ ਆ ਕੋਈ ਮਾੜੀ ਮੋਟੀ, ਇੱਥੇ ਆ ਕੇ ਵਧੀਆ ਗੱਲਾਂ ਬਾਤਾਂ ਕਰਕੇ ਸਕੂਨ ਜਿਹਾ ਮਿਲ ਜਾਂਦਾ
ਹੂੰ ਬਸ ਆਪਦਾ ਟਾਈਮ ਟਾਈਮ ਬਸ ਹੋ ਜਾਂਦਾ ਸਾਡੇ।
ਇਹ ਟੈਨਸ਼ਨ ਦੂਰ ਕਰਨ ਵਾਲੀ ਹੈ।
ਹੈ ਜੀ।
ਰੱਖਦਾ ਇਹਦੇ ਨਾਲ ਟੈਨਸ਼ਨ ਦੂਰ ਕਰਨ ਵਾਲੀ ਹੈ।
ਟੈਨਸ਼ਨ ਦੂਰ ਕਰ ਉਹੀ ਕਹਿਣਾ ਜੀ।
ਬਸ ਟੈਨਸ਼ਨ ਤਾਂ ਜੀ ਆਏ ਆ, ਸਾਡੇ ਤਾਂ ਕੋਈ ਇੰਨਾ ਬੜਾ ਨਹੀਂ।
ਇਹ ਮੇਰੇ ਕੋਲ ਲਾਉਣਾ, ਮੇਰੇ ਕੋਲ ਸਾਢੇ ਕੁ ਪੰਜ ਵਜੇ ਲਾਈ।
ਬਸ ਟੈਨਸ਼ਨ ਦਾ ਕੋਈ ਨਾ ਨਹੀਂ ਸਾਡੇ ਕੋਈ ਟੈਨਸ਼ਨ ਕਰਦਾ।
ਹੂੰ।
ਸਾਡੇ ਹੁਣ ਜਿਹੜਾ ਮੁੰਡਾ ਜਿਹੜਾ ਤੋਰਾ ਤੋਰਿਆ, ਇਹ ਮੁੰਡੇ ਨੇ ਤੋਰਾ ਤੋਰਿਆ, ਉਹ ਜਿਹੜਾ ਭਾਈ ਬੈਠਾ, ਇਹਨੇ ਇਹ ਖੂਹ ਦੇ ਬਾਰੇ, ਖੂਹ ਦੇ ਬਾਰੇ ਇਹਨਾਂ ਨੇ ਚੱਕ ਚੱਕਿਆ ਸੀ ਇਹਨਾਂ ਨੇ ਬਣਵਾਇਆ।
ਅੱਛਾ ਜੀ, ਇਹਨਾਂ ਨੇ ਚੱਕਿਆ ਜੀ। ਠੀਕ ਹੈ ਜੀ, ਠੀਕ ਹੈ। ਚਲੋ ਹੋਰ ਵੀ ਜਾਂਦੇ ਆ ਪਿੰਡ ਦੇ ਵਿੱਚ ਹੀ।
ਧੌਲਾ ਟਿੱਬਾ ਖੂਹ ਆ ਜਿੱਥੋਂ ਸਾਡੀ ਜੜ ਲੱਗੀ ਆ ਧੌਲੇ ਦੀ।
ਠੀਕ ਹੈ ਜੀ।
ਮੁਸਲਮਾਨ ਹੁੰਦੇ ਉੱਥੇ, ਮੁਸਲਮਾਨ ਧੌਲਾ ਮੋੜੀ ਗੱਡ ਦਿੰਦੇ ਲੋਕ ਜਿਹੜੇ ਧਾਲੀਵਾਲ ਸੀ, ਇਹ ਮੁਸਲਮਾਨ ਜਦੋਂ ਇਹ ਮੋੜੀ ਪੱਟ ਦਿੰਦੇ ਸੀ।
ਠੀਕ ਹੈ ਜੀ। ਅੱਛਾ ਜੀ।
ਇਹ ਜਦੋਂ ਮੋੜੀ ਪੱਟ ਦਿੰਦੇ, ਇਹਨਾਂ ਨੇ ਮੁਸਲਮਾਨਾਂ ਨੇ ਪੱਟ ਕੇ ਮੋੜੀ ਖੂਹ 'ਚ ਸਿੱਟਤੀ।
ਖੂਹ ਦੇ ਵਿੱਚ ਜੀ।
ਹਾਂ, ਇਹ ਸੰਤ ਹੁੰਦੇ ਸੀ ਧੌਲੇ ਟਿੱਬੇ ਦੇ, ਬਹੁਤ ਪੁਰਾਣੇ ਸੰਤ।
ਠੀਕ ਹੈ ਜੀ।
ਉਹ ਕਹਿੰਦੇ ਬਾਬਾ ਜੀ ਇਹਨਾਂ ਨੇ ਮੋੜੀ ਪੱਟ ਕੇ ਖੂਹ 'ਚ ਸਿੱਟਤੀ। ਕਹਿੰਦਾ ਭਾਈ ਤੁਹਾਡੀਆਂ ਜੜ੍ਹਾਂ ਲੱਗ ਗਈਆਂ, ਇਹਨਾਂ ਦੀਆਂ ਪੱਟੀਆਂ ਗਈਆਂ।
ਹੂੰ।
ਉੱਥੋਂ ਇਹ ਧੌਲਾ ਵੱਜ।
ਉੱਥੋਂ ਬਚਨ ਹੋਏ ਨੇ ਉਹਨਾਂ ਦੇ ਬਾਬਾ ਜੀ ਦੇ।
ਹਾਂ ਹਾਂ ਹਾਂ,
ਠੀਕ ਹੈ ਜੀ, ਠੀਕ ਹੈ। ਤਾਂ ਉੱਥੋਂ ਪਿੰਡ ਧੌਲਾ ਵੱਜਿਆ।
ਧੌਲਾ ਵੱਜਿਆ ਇਹ।
ਠੀਕ ਹੈ ਜੀ।
ਜਿਹੜਾ ਆਏ ਨੇ ਲੋਕ
ਉਹ ਧੌਲਾ ਟਿੱਬਾ ਹਜੇ ਵੀ ਹੈਗਾ।
ਧੌਲਾ ਟਿੱਬਾ ਵਾਲੇ ਵੀ ਮੌਜੂਦ ਹੈ ਜੀ,
ਉੱਥੇ ਧੌਲਾ ਟਿੱਬਾ, ਉੱਥੇ ਖੂਹ ਵੀ ਬਣਿਆ ਹੋਇਆ ਸਾਡੇ।
ਹਾਂ, ਇੱਧਰ
ਖੂਹ ਵੀ ਬਣਿਆ ਹੋਇਆ ਜੀ।
ਅਸੀਂ ਇੱਕ ਮੰਗ ਕਰਦੇ ਹਾਂ ਜੀ, ਜਿਹੜੀਆਂ ਸਾਡੇ ਖੂਹ ਨੇ ਜਾਂ ਵਿਰਾਸਤਾਂ ਨੇ ਸਾਡੀਆਂ ਪਿੰਡਾਂ 'ਚ ਸਾਰੀਆਂ ਹੀ ਨੇ, ਵੀ ਇਹਨਾਂ ਨੂੰ ਕੁਛ ਨਾ ਕੁਛ ਗੌਰਮੈਂਟ ਦੇਵੇ ਜਾਂ ਕੋਈ ਇਹਨਾਂ ਦਾ ਵੀ ਸਾਂਭੀਆਂ ਜਾਣ।
ਹੂੰ ਹੂੰ ਸਾਂਭੀਆਂ ਜਾਣ, ਹੂੰ
ਕਿਸੇ ਨੂੰ ਦੋ ਲੱਖ, ਕਿਸੇ ਨੂੰ ਚਾਰ ਲੱਖ, ਜੇ ਸਾਨੂੰ ਕੁਛ ਮਿਲੇ ਅਸੀਂ ਇਹਦੀ ਮੁਰੰਮਤ ਕਰਾਈ ਜੀ ਸਾਰੇ।
ਹੂੰ। ਬਾਕੀ ਇਹ ਗੱਲ ਥੋੜੀ ਸਰਪੰਚਾਂ ਮੈਂਬਰਾਂ ਤੱਕ ਵੀ ਜਾਣੀ ਚਾਹੀਦੀ ਆ, ਕਿਉਂਕਿ ਸਰਕਾਰ ਡਾਇਰੈਕਟ ਇਹਨਾਂ ਕੰਮਾਂ ਵਾਸਤੇ ਤਾਂ ਹੈ ਨਹੀਂ।
ਹਾਂ, ਕਹਿਣਾ ਜੀ ਅਸੀਂ ਕਿਹਾ ਹੋਇਆ।
ਸਿੱਧਾ ਲਾ ਨਹੀਂ
ਇਹ ਮੰਨ ਲਓ ਵੀ ਜਿਹੜਾ ਵਜ਼ੀਰ ਹੈ ਉਹਨੀ ਮਹਾਰਾਜਾ ਤੱਕ ਗੱਲ ਲੈ ਕੇ ਜਾਣੀ ਹੈ, ਤਾਂ ਉਹ ਸਰਪੰਚਾਂ ਦੇ ਸਾਰੇ ਆ।
ਹੂੰ ਨਹੀਂ, ਇਹਨਾਂ ਨੂੰ ਸਰਪੰਚ ਕੋਲ ਵੀ ਅਸੀਂ ਮੰਗ ਕਰੀਏ ਦੋ ਤਿੰਨ ਵਾਰੀ, ਮੈਂ ਵੀ ਕਿਹਾ।
ਤਾਂ ਉਹ ਹੂੰ ਜੀ
ਹਾਂ, ਮੈਂ ਕਿਹਾ ਜੀ ਇਹ ਤੁਸੀਂ ਮੁਰੰਮਤ ਕਰਾਓ, ਕਹਿੰਦੇ ਕਰਾਵਾਂਗੇ ਭਾਈ ਅਸੀਂ।
ਜੀ ਜ਼ਰੂਰ, ਅਸੀਂ ਵੀ ਅਪੀਲ ਕਰਾਂਗੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ।
ਹਾਂ ਹਾਂ, ਜਿਵੇਂ ਸਾਡਾ ਧੌਲਾ ਟਿੱਬਾ ਜੀ, ਉਹਦੀ ਵੀ ਮਿਹਨਤ ਕਰਕੇ ਵੀ ਉਹ ਬਣੇ, ਉਹਦੀ ਵੀ ਜੜ ਸਾਡੀ ਸਿੱਤੋਂ ਜੜ ਲੱਗੀ ਸਾਡੀ ਉੱਥੋਂ, ਉਹਦੀ ਵੀ ਮੁਰੰਮਤ, ਉਹਦੀ ਵੀ ਸਾਂਭ ਸੰਭਾਲ ਹੋਵੇ।
ਹੂੰ। ਸਾਂਭ ਸੰਭਾਲ ਕੀਤੀ ਜਾਵੇ ਜੀ।
ਹਾਂ, ਉਹਦਾ ਵੀ ਤਿਆਰ ਕੀਤਾ ਜਾਵੇ, ਕੋਈ ਗੌਰਮੈਂਟ ਕੁਛ ਨਾ ਕੁਛ ਦੇਵੇ ਸਾਨੂੰ।
ਜੀ। ਤਾਂ ਚੱਲਦੇ ਹਾਂ ਦੋਸਤੋ ਅੱਗੇ ਪਿੰਡ ਦੇ ਵਿੱਚ, ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਾਕੀ ਨੇ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਬਹੁਤ ਦੋਸਤੋ ਪਿੰਡ ਧੌਲਾ ਦੇ ਵਿੱਚ ਖੜੇ ਆ, ਤੁਹਾਨੂੰ ਪਤਾ ਆਪਾਂ ਵੀਡੀਓ ਚੱਲ ਹੀ ਰਹੀ ਆ ਕੰਟੀਨਿਊ ਚ ਹਨਾ। ਤੇ ਇਹ ਤੁਸੀਂ ਸਾਹਮਣੇ ਨਿਗਾਹ ਮਾਰ ਸਕਦੇ ਹੋ, ਇਹ ਇੱਥੇ ਬੁਰਜ ਬਣਿਆ ਹੋਇਆ, ਕਬੂਤਰ ਬੈਠੇ ਨੇ ਬੁਰਜ ਦੇ ਉੱਤੇ, ਬਹੁਤ ਸੋਹਣੇ ਲੱਗ ਰਹੇ ਨੇ। ਤੇ ਇਹ ਬੁਰਜ ਬਹੁਤ ਪੁਰਾਣਾ ਸਕੂਲ ਦੇ ਵਿੱਚ ਆ, ਸਰਕਾਰੀ ਸਕੂਲ ਆ ਇਹ, ਤੇ ਇਸ ਦੇ ਵਿੱਚ ਇਹ ਬੁਰਜ ਬਣਿਆ ਹੋਇਆ। ਬਹੁਤ ਤੁਸੀਂ ਇੱਟਾਂ ਦੇਖ ਕੇ, ਇਹਦੀ ਬਣਾਵਟ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੇ ਕੁ ਸਾਲ ਪੁਰਾਣਾ ਹੋਊਗਾ ਇਹ ਸਕੂਲ ਦੇ ਵਿੱਚ ਆ। ਤੇ ਚੰਗੀ ਗੱਲ ਮੈਨੂੰ ਇਹ ਲੱਗੀ ਪਿੰਡ ਧੌਲੇ ਵਾਲੇ ਧੌਲੇ ਵਾਲਿਆਂ ਦੀ ਕਿ ਇਹਨਾਂ ਨੂੰ ਸਾਂਭਿਆ ਹੋਇਆ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੀ ਹੁੰਦਾ, ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ, ਪੁਰਾਣੇ ਆਪਣੇ ਬਿਲਡਿੰਗਾਂ ਹੋ ਗਈਆਂ, ਘਰ ਹੋ ਗਈਆਂ, ਤੁਸੀਂ ਆਪਣੀ ਸ਼ਾਰਟ ਵੀਡੀਓ ਦੇ ਵਿੱਚ ਵੀ ਦੇਖਿਓ, ਇੱਕ ਦੋ ਘਰਾਂ ਦੇ ਹੀ ਸ਼ਾਰਟ ਲਾਏ ਹੋਏ ਨੇ, ਪੁਰਾਣੀਆਂ ਇਮਾਰਤਾਂ ਸਾਂਭੀਆਂ ਹੋਈਆਂ ਨੇ ਲੋਕਾਂ ਨੇ। ਤੇ ਉੱਪਰ ਜ਼ੂਮ ਕਰਕੇ ਦਿਖਾ ਦਿਓ, ਕਬੂਤਰ ਦੇਖੋ ਕਿੰਨੇ ਸੋਹਣੇ ਲੱਗ ਰਹੇ, ਚੀਨੀ ਚੀਨੇ ਬੈਠੇ ਨੇਗੇ ਤਾਂ ਹਨਾ। ਤੇ ਬੜਾ ਵਧੀਆ ਲੱਗਿਆ ਪਿੰਡ ਧੌਲੇ ਵਾਲਿਓ। ਤੇ ਅੱਗੇ ਚੱਲਦੇ ਹਾਂ ਪਿੰਡ ਧੌਲਾ ਦੇ ਵਿੱਚ। ਤਾਂ ਦੋਸਤੋ ਇਹ ਇੱਥੇ ਧੌਲੇ ਪਿੰਡ ਦੇ ਵਿੱਚ ਡੇਰਾ ਹੈ, ਦੋ ਤਿੰਨ ਡੇਰੇ ਨੇ ਧੌਲੇ ਪਿੰਡ ਦੇ ਵਿੱਚ, ਜਿਨ੍ਹਾਂ ਦੇ ਵਿੱਚ ਮਾਨਤਾ ਰੱਖੀ ਜਾਂਦੀ ਤੇ ਸਭ ਤੋਂ ਵੱਧ ਮਾਨਤਾ ਜਿਹੜੀ ਰੱਖੀ ਜਾਂਦੀ ਆ ਉਹ ਰੱਖੀ ਜਾਂਦੀ ਜੈ ਬਾਬਾ ਸ਼ੀਤਲ ਦਾਸ ਜੀ ਦੇ। ਤੇ ਬਹੁਤ ਪੁਰਾਣੇ ਬਰੇ ਆ ਇਹ ਹੋ ਗਏ ਡੇਰੇ ਨੂੰ ਇੱਥੇ ਮੌਜੂਦ ਆ, ਤੇ ਪਿੰਡ ਦੇ ਲੋਕਾਂ ਦੇ ਵੱਲੋਂ ਬੜੀ ਸ਼ਰਧਾ ਰੱਖੀ ਜਾਂਦੀ ਹੈ ਤੇ ਆਉਂਦੇ ਨੇ ਲੋਕ, ਮੱਥਾ ਟੇਕ ਕੇ ਜਾਂਦੇ ਨੇ, ਇੱਥੋਂ ਵਾਪਸ ਆਉਂਦੇ ਨੇ।
ਤੇ ਹੋਰ ਵੀ ਵੱਖਰੇ ਵੱਖਰੇ ਡੇਰੇ ਨੇਗੇ ਜਿਨ੍ਹਾਂ ਦੇ ਉੱਤੇ ਲੋਕਾਂ ਦੇ ਵੱਲੋਂ ਸ਼ਰਧਾ ਰੱਖੀ ਜਾਂਦੀ ਆ। ਭਾਰਤੀ ਦੇ ਡੇਰੇ ਦੀ ਜੇਕਰ ਆਪਾਂ ਗੱਲ ਕਰੀਏ, ਉੱਥੇ ਬਹੁਤ ਜ਼ਿਆਦਾ ਸ਼ਰਧਾ ਰੱਖੀ ਜਾਂਦੀ ਆ ਤੇ ਗੁਰੂ ਘਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸ਼ਰਧਾ। ਬਾਕੀ ਪਿੰਡ ਦੇ ਵਿੱਚ ਨਾ ਪਿਆਰ ਆ। ਜੇ ਲੋਕਾਂ ਦੀ ਗੱਲ ਕਰੀਏ, ਹੁਣ ਜਿਹੜੇ ਹਰੇਕ ਧਰਮ ਦੇ ਲੋਕ ਰਹਿੰਦੇ ਨੇ, ਹਰੇਕ ਬਰਾਦਰੀ ਦੇ ਲੋਕ ਰਹਿੰਦੇ ਨੇ, ਤੇ ਸਾਰਿਆਂ ਲੋਕਾਂ ਦੇ ਵਿੱਚ ਨਾ ਮੋਹ ਪ੍ਰੇਮ ਬਣਿਆ ਹੋਇਆ। ਜਿਹੜੀ ਮੇਨ ਚੀਜ਼ ਹੁੰਦੀ ਆ ਉਹ ਤਾਂ ਤੁਹਾਨੂੰ ਪਤਾ ਮੋਹ ਪ੍ਰੇਮ ਦੀ ਗੱਲ ਹੁੰਦੀ ਆ, ਤਾਂ ਉਹ ਬਹੁਤ ਵਧੀਆ ਬਣਿਆ ਹੋਇਆ ਪਿੰਡ ਦੇ ਵਿੱਚ। ਤੇ ਗਲੀਆਂ ਗੁਲੀਆਂ ਪੂਰੀਆਂ ਸਾਫ਼ ਨੇ ਪਿੰਡ ਦੀਆਂ, ਸਾਰੀਆਂ ਗਲੀਆਂ ਬਹੁਤ ਵਧੀਆ ਬਣੀਆਂ ਹੋਈਆਂ ਨੇ। ਤੇ ਅੱਗੇ ਵੀ ਚੱਲਦੇ ਆ ਪਿੰਡ ਦੇ ਵਿੱਚ, ਛੋਟੇ ਛੋਟੀਆਂ ਕਲਿੱਪਾਂ ਨਾਲ ਤੁਸੀਂ ਦੇਖਦੇ ਜਾਓਗੇ ਪਿੰਡ ਦੇ ਵਿੱਚ। ਦੋਸਤੋ, ਧੌਲੇ ਪਿੰਡ ਦੇ ਵਿੱਚ ਕੁਝ ਚੀਜ਼ਾਂ ਹੋਰ ਬੜੀਆਂ ਖਾਸ ਲੱਗੀਆਂ ਤੇ ਸਾਰੇ ਪਿੰਡ ਦੇ ਵਿੱਚੋਂ ਲੰਘ ਕੇ ਆਏ ਆ। ਬੋਰਡ ਬੜੇ ਨੇ ਪਿੰਡ ਦੇ ਵਿੱਚ ਬਾਈ, ਜਗ੍ਹਾ ਜਗ੍ਹਾ ਤੇ ਬਾਬਿਆਂ ਦੇ ਸੱਥਾਂ ਲੱਗੀਆਂ ਹੋਈਆਂ ਨੇ। ਹੁਣ ਲੰਬੀ ਵੀਡੀਓ ਅਸੀਂ ਜਾਣ ਕੇ ਨਹੀਂ ਪਾਉਂਦੇ ਕਿਉਂਕਿ ਲੋਕ ਇੰਟਰਸਟ ਨਹੀਂ ਰੱਖਦੇ। ਤੇ ਹੁਣ ਆ ਬਰੋਟੇ ਨੂੰ ਦੇਖ ਲਓ, ਕਿੰਨੇ ਸਾਲ ਪੁਰਾਣਾ ਹੋਊਗਾ। ਇਹਦੇ ਪਹਿਲਾਂ ਤਾਂ ਤਣੇ ਦੇਖ ਲਓ ਨਾ ਕਿੰਨੇ ਜ਼ਿਆਦਾ ਮਜ਼ਬੂਤ ਨੇ, ਤੇ ਨਾ ਬਾਹਲਾ ਇਹ ਘੱਟੋ ਘੱਟ ਦੋ ਸੌ ਤੋਂ ਤਿੰਨ ਸੌ ਸਾਲ ਪੁਰਾਣਾ ਹੈਗਾ। ਤੇ ਬੜਾ ਵਧੀਆ ਲੱਗਦਾ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਕੋਈ ਇਦਾਂ ਦੇ ਬਰੋਟੇ ਦੇਖਦੇ ਆ ਤਾਂ ਬੜੀ ਖੁਸ਼ੀ ਹੁੰਦੀ ਆ। ਤੇ ਤੁਸੀਂ ਵੀ ਆਪਣੇ ਪਿੰਡ ਦਾ ਨਾਂ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ, ਜਿਸ ਦੇ ਪਿੰਡ ਦੇ ਵਿੱਚ ਕੋਈ ਖਾਸ ਚੀਜ਼ ਹੋਵੇ, ਕੋਈ ਡੇਰਾ ਹੋਵੇ, ਕੋਈ ਪੁਰਾਣੀ ਇਤਿਹਾਸਕ ਥਾਂ ਹੋਵੇ, ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਓ। ਦੋਸਤੋ, ਪਿੰਡ ਬੜਾ ਵਧੀਆ ਹੈਗਾ ਧੌਲੇ ਪਿੰਡ ਦੀ ਜੇਕਰ ਆਪਾਂ ਗੱਲ ਕਰੀਏ, ਹੁਣ ਗਲੀਆਂ ਦੇ ਵਿੱਚ ਘੁੰਮ ਰਹੇ ਆ ਇੱਥੇ, ਤੇ ਬੜਾ ਸੋਹਣਾ ਪਿੰਡ ਆ, ਬੜੇ ਵਧੀਆ ਲੋਕ ਨੇ। ਤੇ ਜੇ ਆਪਾਂ ਪਿੰਡ ਦੀ ਗੱਲ ਕਰੀਏ, ਤੁਸੀਂ ਨਿਗਾਹ ਮਾਰ ਸਕਦੇ ਹੋ ਵੀਡੀਓ ਦੇ ਵਿੱਚ, ਲੌ ਕਿੱਟਾਂ ਪਈਆਂ ਹੋਈਆਂ ਨੇ ਸਾਰੇ ਪਿੰਡ ਦੇ ਵਿੱਚ। ਕੋਈ ਪਾਣੀ ਦੀ ਸਮੱਸਿਆ ਮੈਨੂੰ ਹਾਲੇ ਤੱਕ ਤਾਂ ਦੇਖਣ ਨੂੰ ਮਿਲੀ ਨਹੀਂ ਜਿੰਨਾ ਵੀ ਮੈਂ ਪਿੰਡ ਘੁੰਮਿਆ। ਚਲੋ ਥੋੜੀ ਮੋਟੀ ਤਾਂ ਹੁੰਦੀ ਵੀ ਆ। ਬਾਕੀ ਟੋਬਿਆਂ ਦੀ ਜੇਕਰ ਗੱਲ ਕਰੀਏ, ਉਹ ਵੀ ਫਿਲਟਰ ਵਾਲੇ ਬਣੇ ਹੋਏ ਨੇਗੇ ਇੱਥੇ। ਤੇ ਧਾਰਮਿਕ ਸਥਾਨਾਂ ਦੇ ਉੱਤੇ ਉਸਾਰੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ। ਦੋ ਤਿੰਨ ਵਾਰੀ ਇੱਥੋਂ ਮੈਂ ਲੰਘਿਆ ਤਾਂ ਉਸਾਰੀ ਮੈਂ ਚੱਲਦੀ ਵੀ ਦੇਖੀ ਆ। ਤੇ ਬਾਕੀ ਸੰਸਥਾਵਾਂ ਦੀ ਜੇਕਰ ਆਪਾਂ ਗੱਲ ਕਰੀਏ, ਸੁਵਿਧਾ ਕੇਂਦਰ ਦੀ ਹੈਗੀ ਆ ਇੱਥੇ ਸੁਵਿਧਾ, ਤੇ ਨਾਲ ਨਾਲ ਸਰਕਾਰੀ ਪ੍ਰਾਇਮਰੀ ਸਕੂਲ ਹੈਗੇ ਨੇ। ਤਿੰਨ ਚਾਰ ਸਕੂਲ ਨੇ ਬਈ ਪਿੰਡ ਦੇ ਵਿੱਚ, ਪ੍ਰਾਇਮਰੀ ਦੋ ਨੇਗੇ ਹਨਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੀ ਹੈਗੇ ਨੇ। ਤੇ ਬਾਕੀ ਬੱਸ ਸਟੈਂਡ ਵੀ ਬੜਾ ਸੋਹਣਾ ਬਣਿਆ ਹੋਇਆ ਇੱਥੋਂ ਦਾ। ਤੇ ਸੱਥਾਂ ਦੀ ਜੇਕਰ ਆਪਾਂ ਗੱਲ ਕਰੀਏ, ਸੱਥਾਂ ਬਹੁਤ ਨੇ ਪਿੰਡ ਦੇ ਵਿੱਚ। ਤੇ ਬਾਬਿਆਂ ਦੇ ਕੋਲੇ ਗਏ, ਬਹੁਤ ਸਾਰੀ ਜਾਣਕਾਰੀ ਵੀ ਮਿਲੀ ਆ, ਵਧੀਆ ਗੱਲਾਂ ਬਾਤਾਂ ਕੀਤੀਆਂ ਨੇ ਬਾਬਿਆਂ ਨਾਲ ਤੇ ਵਧੀਆ ਵੀ ਲੱਗਿਆ। ਬਾਕੀ ਪਿੰਡ ਦੇ ਵਿੱਚ ਹੋਰ ਤਾਂ ਕੁਝ ਨਹੀਂ, ਇੱਕ ਦੂਜੇ ਨਾਲ ਭਾਈਚਾਰਕ ਜਿਹੜੀ ਮੇ ਇੱਕ ਤਰ੍ਹਾਂ ਨਾਲ ਮਿਲਵਰਤਨ ਹੁੰਦਾ, ਉਹ ਬਹੁਤ ਜ਼ਰੂਰੀ ਹੁੰਦਾ ਤੇ ਬੜਾ ਵਧੀਆ ਲੱਗਿਆ। ਤੇ ਬਾਕੀ ਗੁਰਦੁਆਰਾ ਸਾਹਿਬ ਦੇ ਕੋਲੇ ਦੇਖ ਲਓ, ਆਪਣੇ ਸੰਤ ਭਿੰਡਰਾਂ ਵਾਲੇ ਜੀ, ਉਹਨਾਂ ਦੀ ਫੋਟੋ ਵੀ ਲੱਗੀ ਹੋਈ ਆ, ਤਸਵੀਰ ਲੱਗੀ ਹੋਈ ਆ। ਤੇ ਇੱਥੇ ਗਰਾਊਂਡ ਦੇ ਵਿੱਚ ਬੱਚੇ ਵੀ ਖੇਡਦੇ ਨੇ। ਬਾਕੀ ਬਾਜ਼ਾਰ ਦੇਖੋ, ਮੇਨ ਜਿਹੜਾ ਬੱਸ ਸਟੈਂਡ ਕੋਲੇ ਬਾਜ਼ਾਰ ਆ, ਇਹ ਕਿੰਨਾ ਸੋਹਣਾ ਬਣਿਆ ਹੋਇਆ। ਬਹੁਤ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ ਸਾਨੂੰ ਪਿੰਡ ਦੇ ਵਿੱਚ। ਤੇ ਹੋਰ ਵੀ ਪਿੰਡਾਂ ਦੇ ਲੋਕ ਕਮੈਂਟ ਵਿੱਚ ਜ਼ਰੂਰ ਦੱਸਿਓ ਕਿਹੜੇ ਪਿੰਡ ਦੀ ਵੀਡੀਓ ਆਪਾਂ ਬਣਾਈਏ ਨੈਕਸਟ, ਉਹ ਪਿੰਡ ਦੇ ਵਿੱਚ ਜਾਵਾਂਗੇ। ਠੀਕ ਹੈ ਜੀ। ਇੱਧਰ ਆਪਣਾ ਭਰਾ ਗਾਂਧੀ ਤੇ ਉਹਨਾਂ ਦੀ ਜੂਸ ਵਾਲੀ ਦੁਕਾਨ ਆ ਗਈ, ਤੇ ਇਹ ਵੀ ਭਰਾ ਆਪਣਾ ਖਾਸ ਹੀ ਆ, ਮਿੱਤਰ ਹੈਗਾ, ਤੇ ਇਹਨਾਂ ਦੀ ਜੂਸ ਦੀ ਸ਼ਾਪ ਆ ਇੱਥੇ। ਤੇ ਬੜਾ ਵਧੀਆ ਪਿੰਡ ਆ। ਜਰੂਰ ਆਪਣੇ ਆਪਣੇ ਪਿੰਡ ਦਾ ਨਾਮ ਕਮੈਂਟ ਦੇ ਵਿੱਚ ਲਿਖਿਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।